ਮੈਂ ਪਿਰਮਲ ਸਿੰਘ ਧੌਲਾ ਬੋਲ ਰਿਹਾ ਜੀ, ਐਕਸ ਐਮ ਐਲ ਏ ਭਦੌੜ।
ਹਾਂਜੀ ਹਾਂਜੀ ਪਿਰਮਲ ਸਿੰਘ ਖਾਲਸਾ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਆਪਾਂ ਤੇ ਬੜੇ ਪੁਰਾਣੇ ਸਾਥੀ ਰਹੇ ਹਾਂ ਜੀ।
ਧੰਨਵਾਦ ਜੀ। <laughs> ਜੀ ਬਿਲਕੁਲ ਬਿਲਕੁਲ।
ਮੈਂ ਤੇ ਇਸ ਕੰਮ ਚੋਂ ਹੁਣ ਬਾਹਰ ਆ ਗਿਆ ਵਾਂ, ਮੈਂ ਆਪਣੇ ਵਾਪਸ ਪੁਰਾਣੇ ਪੱਤਰਕਾਰੀ 'ਚ ਆ ਗਿਆ, ਤੇ ਤੁਸੀਂ ਮੇਰੇ ਖਿਆਲ ਹਾਲੀ ਵੀ ਉੱਥੇ ਚੋਣ ਪ੍ਰਚਾਰ ਦੇ ਵਿੱਚ ਜੇ।
ਬਿਲਕੁਲ ਹਾਂਜੀ, ਕਿਉਂਕਿ ਖਹਿਰਾ ਸਾਹਿਬ ਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਪੋਰਟ ਕਰ ਰਹੇ, ਕਿਉਂਕਿ ਉਹ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਮੁੱਦਿਆਂ ਤੇ ਬੋਲ ਹੈਗੇ ਆ, ਸੋ ਇਸ ਕਰਕੇ ਉਹਨਾਂ ਦੀ ਸਪੋਰਟ ਕਰਨੀ ਬਣਦੀ ਹੈ।
ਕੀ ਲੱਗ ਰਿਹਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਵਾ ਸੁਖਪਾਲ ਸਿੰਘ ਖਹਿਰਾ ਨੂੰ?
ਆ ਦੇਖੋ, ਬਹੁਤ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈਗਾ ਕਿ ਬਹੁਤ ਲੋਕ ਦੇ ਵਿੱਚ ਰਿਸਪੌਂਸ ਅੱਛਾ ਹੈਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੂੰ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਿਹੜਾ ਉਹ ਸਪੋਰਟ ਮਿਲ ਰਹੀ ਆ। ਲੋਕ ਜੋ ਉਹਨਾਂ ਦੇ ਕੰਮ ਹੈਗੇ ਆ ਪੰਜਾਬ ਦੇ ਹਿੱਤ 'ਚ, ਜੋ ਉਹਨਾਂ ਨੇ ਆਵਾਜ਼ ਚੱਕੀ ਆ ਹਨਾ, ਚਾਹੇ ਐਨ ਐਸ ਏ ਵਗੈਰਾ ਜਿਹੜਾ ਅੰਮ੍ਰਿਤਪਾਲ ਤੇ ਲਗਾਈ ਆ, ਜਾਂ ਪਹਿਲਾਂ ਪਾਣੀਆਂ ਦੇ ਮੁੱਦੇ ਤੇ, ਇਸੇ ਤਰ੍ਹਾਂ ਹੋਰ ਬਹੁਤ ਸਾਰੇ ਮੁੱਦੇ ਜੋ ਵੀ ਪੰਜਾਬ ਨਾਲ ਜੁੜੇ ਹੋਏ ਹੈਗੇ ਆ, ਤੇ ਉਸ ਹਰ ਮੁੱਦੇ ਤੇ ਉਹਨਾਂ ਨੇ ਬੇਬਾਕੀ ਨਾਲ ਆਪਣਾ ਗੱਲ ਆ ਜਿਹੜਾ ਆਪਣਾ ਪੱਖ ਰੱਖਿਆ, ਔਰ ਸਰਕਾਰ ਵਿਰੋਧੀ ਫੈਸਲਿਆਂ ਦਾ ਜਿਹੜਾ ਉਹਨਾਂ ਨੇ ਡਟ ਕੇ ਲੋਕ ਲੋਕ ਵਿਰੋਧੀ ਫੈਸਲਿਆਂ ਦਾ ਉਹਨਾਂ ਨੇ ਡਟ ਕੇ ਵਿਰੋਧ ਕੀਤਾ ਹੈਗਾ।
ਹੂੰ ਹੂੰ ਹੂੰ
ਇਸ ਕਰਕੇ ਲੋਕ ਉਹਨਾਂ ਨੂੰ ਲਾਈਕ ਕਰਦੇ।
ਦੋ ਦੋ ਸਵਾਲ ਆ ਪਿਰਮਲ ਜੀ, ਤੁਸੀਂ ਮੇਰੇ ਨਾਲ ਜੁੜੇ ਜੇ, ਦੋ ਸਵਾਲ ਆ ਬਰੀਫਲੀ।
ਹਾਂਜੀ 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 ਜੀ ਜੀ
ਇਹ ਪਹਿਲਾ ਸਵਾਲ ਤੇ ਇਹ ਕਿ ਕਾਂਗਰਸ ਪਾਰਟੀ ਨੇ ਆਊਟਸਾਈਡਰ ਭੁਲੱਥ ਤੋਂ ਲਿਆ ਕੇ ਸੁਖਪਾਲ ਸਿੰਘ ਖਹਿਰਾ ਨੂੰ ਕਿਉਂ ਖੜਾ ਕੀਤਾ ਸੰਗਰੂਰ 'ਚ? ਤੁਹਾਡਾ ਕੀ ਵਿਚਾਰ ਆ?
ਦੇਖੋ, ਮੈਂ ਮੰਨਦਾ ਕਿ ਲੋਕ ਖਹਿਰਾ ਸਾਹਿਬ ਜਿਹੜੇ ਹੈਗੇ ਨੇਗੇ, ਉਹ ਕਿਸੇ ਏਰੀਏ ਜਾਂ ਕਿਸੇ ਮਤਲਬ ਖਾਸ ਜਗ੍ਹਾ ਤੇ ਨਹੀਂ ਉਹਨਾਂ ਨੂੰ ਮਤਲਬ ਕਿ ਬੰਨ੍ਹ ਕੇ ਦੇਖਿਆ ਜਾ ਸਕਦਾ, ਕਿਉਂਕਿ ਸੁਖਪਾਲ ਖਹਿਰਾ ਜੀ ਬਤੌਰ ਲੀਡਰ ਆਫ ਆਪੋਜੀਸ਼ਨ ਜਦੋਂ ਸੀਗੇ, ਉਦੋਂ ਵੀ ਉਹਨਾਂ ਨੇ ਮਤਲਬ ਪੂਰੇ ਪੰਜਾਬ ਦੇ ਵਿੱਚ ਕੰਮ ਕੀਤਾ।
ਹੂੰ
ਜਿੱਥੇ ਕੋਈ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ, ਚਾਹੇ ਉਹ ਬਠਿੰਡਾ, ਉਧਰ ਅਬੋਹਰ ਸਾਈਡ ਹੋ ਗਿਆ, ਇੱਧਰ ਸਾਡੇ ਬਰਨਾਲੇ ਵੀ ਬਹੁਤ ਸਾਰੇ ਲੋਕਾਂ ਦੀ ਜਿਹੜੀ ਉਹ ਮਦਦ ਕੀਤੀ, ਔਰ ਉਹਨਾਂ ਦੇ ਮੁੱਦੇ ਸੀ, ਕਿਸਾਨਾਂ ਦੇ ਮੁੱਦੇ ਸੀ, ਜਿਹੜੇ ਮਸਲੇ ਸੀ ਉਹ ਚੱਕੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਮਜ਼ਦੂਰਾਂ ਦੇ, ਕਿਤੇ ਕੋਈ ਜ਼ਹਿਰੀਲੀ ਸ਼ਰਾਬ ਦਾ ਮਸਲਾ ਜਿਹੜਾ ਹੁਣ ਲੇਟੈਸਟ ਜਿਹੜਾ ਹੋਇਆ ਛਾਜਲੀ ਵਿਖੇ ਹੈ ਨਾ, ਤੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਮਸਲੇ ਹੈਗੇ ਆ ਜਿਹੜੇ ਉਹ ਮਤਲਬ ਉਹਨਾਂ ਦੇ ਹਲਕੇ ਤੋਂ ਬਾਹਰ ਸੀ, ਪੰਜਾਬ ਜਿੱਥੇ ਵੀ ਕੋਈ ਲੋਕਾਂ ਦੇ ਨਾਲ ਧੱਕਾ ਹੋਇਆ ਤੇ ਉੱਥੇ ਜਾ ਕੇ ਉਹ ਖੜੇ ਨੇ, ਬੋਲੇ ਨੇ।
ਹੂੰ
ਇਸ ਕਰਕੇ ਲੋਕ ਇਹ ਵਿਰੋਧੀ ਜ਼ਰੂਰ ਇਹ ਗੱਲ ਫੈਲਾ ਰਹੇ ਹੈਗੇ ਆ ਕਿ ਕਹਿ ਰਹੇ ਹੈਗੇ ਆ ਕਿ ਵੀ ਇਹ ਬਾਹਰ ਹੀ ਹੈਗੇ, ਪਰ ਲੋਕ ਨਹੀਂ ਮੰਨਦੇ। ਲੋਕ ਕਹਿੰਦੇ ਵੀ ਇਹ ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਬੋਲਦਾ, ਅਸੀਂ ਖਹਿਰਾ ਦੇ ਨਾਲ ਖੜੇ ਹਾਂ।
ਸੋ ਸੋ ਤੁਹਾਡਾ ਮਤਲਬ ਇਹ ਆ ਵੀ ਸੁਖਪਾਲ ਨੂੰ ਇੱਕ ਹਲਕੇ ਤੇ ਸੀਮਿਤ ਆਪਾਂ ਬਤੌਰ ਲੀਡਰ ਨਹੀਂ ਕਰ ਸਕਦੇ, ਉਹ ਪੰਜਾਬ ਦੇ ਮਸਲੇ ਚੁੱਕਦੇ ਆ, ਸੋ ਇਸ ਕਰਕੇ ਪੰਜਾਬ 'ਚ ਕਿਤੇ ਵੀ ਖੜੇ ਹੋਣ ਤੇ ਉਹਨਾਂ ਨੂੰ ਐਕਸੈਪਟ ਕੀਤਾ ਜਾਂਦਾ।
ਜੀ ਜੀ ਬਿਲਕੁਲ ਬਿਲਕੁਲ। ਖਾਸ ਕਰਕੇ ਬਰਨਾਲਾ, ਸੰਗਰੂਰ ਇੱਕ ਐਸਾ ਸੰਘਰਸ਼ੀਲ ਏਰੀਆ ਜਿੱਥੇ ਕਿਸਾਨ, ਮਜ਼ਦੂਰ, ਮੁਲਾਜ਼ਮ, ਹਰ ਮਤਲਬ ਜਥੇਬੰਦੀਆਂ ਦਾ ਜੋ ਵੀ ਸੰਘਰਸ਼ ਹੁੰਦਾ ਉਹ ਸੰਗਰੂਰ ਬਰਨਾਲੇ ਤੋਂ ਹੁੰਦਾ।
ਪਰ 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 ਦੋ ਹਜ਼ਾਰ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਬਠਿੰਡੇ ਨੇ ਐਕਸੈਪਟ ਨਹੀਂ ਕੀਤਾ ਉਹਨਾਂ ਨੂੰ।
ਤੋਂ ਸੰਗਰੂਰ ਬਰਨਾਲੇ ਦੇ ਲੋਕ ਹਮੇਸ਼ਾ। ਹਾਂਜੀ ਨਹੀਂ, ਮੈਂ ਸੰਗਰੂਰ ਬਰਨਾਲੇ ਦੀ ਗੱਲ ਕਰਦਾ ਹੈਗਾ।
ਅੱਛਾ, ਓਕੇ, ਓਕੇ।
ਸੰਗਰੂਰ ਬਰਨਾਲੇ ਦੇ ਲੋਕ ਜਿਹੜੇ ਹੈਗੇ, ਇਹ ਬਹੁਤ ਸੰਘਰਸ਼ੀ ਹੈ। ਇਹ ਹਮੇਸ਼ਾ ਸਰਕਾਰ ਜਿਹੜੀ ਸੱਤਾ ਧਿਰ ਹੁੰਦੀ ਆ, ਜੋ ਮਤਲਬ ਲੋਕ ਵਿਰੋਧੀ ਫੈਸਲੇ ਕਰਦੀ ਆ, ਉਹਦੇ ਖਿਲਾਫ ਲੋਕ ਇੱਥੋਂ ਦੀ ਆਵਾਜ਼ ਚੱਕਦੇ ਨੇ।
ਸੋ ਇੱਥੇ ਲੋਕੀ ਕ੍ਰਾਂਤੀ ਕ੍ਰਾਂਤੀਕਾਰੀ ਜ਼ਿਆਦਾ ਵਾ।
ਸੋ ਕਿਉਂਕਿ ਖਹਿਰਾ ਸਾਹਿਬ
ਮਿਹਰਬਾਨੀ।
ਜੀ ਜੀ ਬਿਲਕੁਲ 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 ਜੀ।
ਦੂਸਰਾ ਇਹ ਦੱਸੋ ਦੂਸਰਾ ਇਹ ਦੱਸੋ, ਜਿਹੜੇ ਕਾਫੀ ਸਾਡੇ ਕਾਲਰਸ ਇਲਜ਼ਾਮ ਲਾ ਰਹੇ ਆ ਵੀ ਕਾਂਗਰਸ ਦੇ ਆਪਣੇ ਲੀਡਰ ਹੀ ਇਹਨਾਂ ਨੂੰ ਹਰਾਉਣਾ ਚਾਹੁੰਦੇ ਆ, ਇਸੇ ਕਰਕੇ ਨਾ ਰਾਹੁਲ ਗਾਂਧੀ ਨਾ ਪ੍ਰਿਯੰਕਾ, ਕੋਈ ਵੱਡਾ ਲੀਡਰ ਇਹਨਾਂ ਇਹਨਾਂ ਵਾਸਤੇ ਚੋਣ ਪ੍ਰਚਾਰ ਨਹੀਂ ਕਰਨ ਆਇਆ, ਕਿਉਂ ਭਲਾ?
ਨਹੀਂ ਦੇਖੋ, ਮੈਂ ਇਹ ਪਾਰਟੀ ਦਾ ਕੋਈ ਹੋ ਸਕਦਾ ਕੋਈ ਅੰਦਰ ਕੋਈ ਇਸ ਤਰ੍ਹਾਂ ਦਾ ਕੋਈ ਮਸਲਾ, ਪਰ ਮੈਂ ਨਹੀਂ ਮੰਨਦਾ। ਪਰ ਜਿਹਦੇ ਨਾਲ ਲੋਕ ਨੇ ਉਹਨਾਂ ਨੂੰ ਕਿਸੇ ਹੋਰ ਦੀ ਸਪੋਰਟ ਦੀ ਲੋੜ ਨਹੀਂ ਹੁੰਦੀ, ਜਿੱਥੇ ਲੋਕ ਖੜ ਜਾਣ, ਲੋਕ ਨਾਲ ਹੋ ਜਾਣ।
ਹੂੰ ਹੂੰ
ਹੁਣ ਤੁਸੀਂ ਦੇਖੋ ਲਾਸਟ ਸਿਮਰਨਜੀਤ ਮਾਨ ਜਿਹੜੇ ਹੈਗੇ ਜਿਮਨੀ ਚੋਣ ਤੇ ਹਨਾ, ਲੋਕਾਂ ਨੇ ਸਰਕਾਰ ਦੇ ਖਿਲਾਫ ਆਪਣਾ ਗੁੱਸਾ ਕੱਢਣਾ ਸੀ, ਤਾਂ ਉਹ ਸਿਮਰਨਜੀਤ ਮਾਨ ਜਿਨ੍ਹਾਂ ਨੂੰ ਮਤਲਬ ਪਿੰਡਾਂ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਪੈਂਤੀ ਪੈਂਤੀ ਵੋਟਾਂ ਪੈਂਦੀਆਂ ਸੀ, ਉਹਨਾਂ ਨੂੰ ਲੋਕ ਸਭਾ ਦੀ ਸੀਟ ਜਿਤਾਤੀ ਹਨਾ।
ਹੂੰ ਰਾਈਟ।
ਸੋ ਮਤਲਬ ਲੋਕ ਨੇ ਜਿਹੜੇ ਉਹ ਆਪਣਾ ਗੁੱਸਾ ਉਹ ਕਿਸੇ ਨਾ ਕਿਸੇ ਰਾਹੀਂ ਕੱਢਦੇ ਹੈਗੇ ਆ ਕਿ ਸੋ ਇਸ ਟਾਈਮ ਜਿਹੜਾ ਹੈਗਾ ਬੈਸਟ ਕੈਂਡੀਡੇਟ ਜਿਹੜਾ ਸੰਗਰੂਰ ਬਰਨਾਲੇ ਨੂੰ ਮਿਲਿਆ ਹੈਗਾ, ਸੰਗਰੂਰ ਲੋਕ ਸਭਾ ਨੂੰ, ਉਹ ਸੁਖਪਾਲ ਸਿੰਘ ਖਹਿਰਾ ਹੈਗੇ ਔਰ ਲੋਕ ਸੁਖਪਾਲ ਸਿੰਘ ਖਹਿਰਾ ਨੂੰ ਆਪ ਮੁਹਾਰੇ ਵੋਟਾਂ ਪਾਉਣਗੇ, ਸੋ ਉਹਨਾਂ ਦੀ ਜਿੱਤ ਤੈਅ ਆ।
Okay, Thank you, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਪਿਰਮਲ ਜੀ, ਤੁਸੀਂ ਜੁੜੇ।